ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿੰਦੇ ਨੇ ਦੁਆਵਾਂ 'ਚ ਬਹੁਤ ਤਾਕਤ ਹੁੰਦੀ ਹੈ। ਦੁਆਵਾਂ ਕਿਸੇ ਦੀ ਜ਼ਿੰਦਗੀ ਬਦਲ ਸਕਦੀਆਂ ਨੇ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਿੱਧੂ ਮੂਸੇਵਾਲੇ ਦਾ ਕੁਝ ਟਾਈਮ ਪਹਿਲਾਂ ਗੋਲੀਆਂ ਮਾਰ ਕੇ ਜਵਾਹਰਕੇ ਪਿੰਡ ਵਿੱਚ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਦਾ ਵਿਹੜਾ ਸੁੰਨਾ ਹੋ ਗਿਆ ਸੀ, ਘਰ ਸੁੰਨਾ ਹੋ ਗਿਆ ਸੀ, ਮਾਂ ਪਿਓ ਬਿਲਕਦੇ ਸੀ, ਕੰਧਾਂ ਖਾਣ ਨੂੰ ਆਉਂਦੀਆਂ ਨੇ। ਸੋ ਪਰਮਾਤਮਾ ਨੇ ਦੁਬਾਰਾ ਸੁਣੀ ਹੈ। ਇੰਨੇ ਲੋਕਾਂ ਦਾ ਪਿਆਰ ਹੈ, ਅਸੀਸਾਂ, ਦੁਆਵਾਂ, ਇੰਨੇ ਬਜ਼ੁਰਗਾਂ ਦੀ ਦੁਆਵਾਂ ਨੇ ਕਿ ਦੁਬਾਰਾ ਉਹਨਾਂ ਦੇ ਝੋਲੀ ਇੱਕ ਪਰਮਾਤਮਾ ਨੇ ਪੁੱਤ ਪਾਇਆ ਹੈ। ਜੀ ਹਾਂ, ਮਾਤਾ ਚਰਨ ਕੌਰ ਨੂੰ ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਹੈ। ਬੱਚਾ ਵੀ ਠੀਕ ਹੈ ਅਤੇ ਮਾਤਾ ਚਰਨ ਕੌਰ ਵੀ ਸਹੀ ਸਲਾਮਤ ਨੇ। ਹੁਣੇ ਕੁਛ ਟਾਈਮ ਪਹਿਲਾਂ ਬਲਕੌਰ ਸਿੰਘ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਨੇ ਸਾਨੂੰ ਪੁੱਤ ਦੀ ਦਾਤ ਬਖਸ਼ੀ ਹੈ, ਸਿੱਧੂ ਦਾ ਛੋਟਾ ਭਰਾ ਆਇਆ ਹੈ। ਸੋ ਬਹੁਤ ਬਹੁਤ ਮੁਬਾਰਕਾਂ ਪਰਿਵਾਰ ਨੂੰ ਅਤੇ ਚਾਹੁਣ ਵਾਲਿਆਂ ਨੂੰ, ਜਿਨ੍ਹਾਂ ਨੇ ਲੱਖਾਂ ਕਰੋੜਾਂ ਦੁਆਵਾਂ ਦਿੱਤੀਆਂ, ਅਸੀਸਾਂ ਦਿੱਤੀਆਂ। ਅਸੀਸ ਕਦੇ ਖਾਲੀ ਨਹੀਂ ਜਾਂਦੀ, ਪਰਮਾਤਮਾ ਸੁਣਦਾ ਜ਼ਰੂਰ ਹੈ, ਭਾਵੇਂ ਟਾਈਮ ਲੱਗ ਜੇ। ਸੋ ਪਰਿਵਾਰ ਦਾ ਸੁੰਨਾ ਹੋਇਆ ਵਿਹੜਾ ਦੁਬਾਰਾ ਫੇਰ ਰੁਸ਼ਨਾਏਗਾ, ਫੇਰ ਇੱਕ ਨਵਾਂ ਸਿੱਧੂ ਉਵੇਂ ਹੀ ਸਟੇਜ 'ਤੇ ਦੁਬਾਰਾ ਫੇਰ ਗਰਜੇਗਾ, ਉਵੇਂ ਹੀ ਹੇਕ ਲਾਊਗਾ, ਉਵੇਂ ਹੀ ਇੰਨੀ ਪਬਲਿਕ ਉਹਨੂੰ ਪਿਆਰ ਕਰੂਗੀ।